1947 ਦੇ ਬਾਅਦ ਮਾਸਟਰ ਤਾਰਾ ਸਿੰਘ ਦੀ ਉਦਾਸੀ, ਪੰਜਾਬ ਦੀ ਵੰਡ ਹੋਣ ਤੋਂ ਬਾਅਦ ਉਹ ਉਸ ਦੇ ਜਿਹੜੇ ਬਿਆਨ ਜਾਰੀ ਕੀਤੇ ਗਏ ਮਾਸਟਰ ਤਾਰਾ ਸਿੰਘ ਵੱਲੋਂ, ਉਹਦੇ 'ਚ ਸਾਫ਼ ਝਲਕਦੀ ਹੈ। ਤੇ ਜੂਨ 1984 ਦੌਰਾਨ ਅਤੇ ਉਸ ਤੋਂ ਠੀਕ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਹੜੇ ਜੋੜ ਤੋੜ ਚੋਂ ਲੰਘੇ, ਵੀ ਸੰਤਾਂ ਦੇ ਉੱਤੇ ਦਬਾਅ ਪਾਇਆ ਗਿਆ ਲਗਾਤਾਰ ਕਿ ਜਾਂ ਤਾਂ ਤੁਸੀਂ ਆਪਣੀ ਲੜਾਈ ਬਾਹਰ ਜਾ ਕੇ ਲੜੋ ਜਾਂ ਫਿਰ ਤੁਸੀਂ ਇੱਥੋਂ ਇੱਦਾਂ ਦੇ ਗਰਮ ਬਿਆਨ ਨਾ ਜਾਰੀ ਕਰਿਆ ਕਰੋ। ਜਿਵੇਂ ਬਹੁਤੇ ਅੱਜ ਵੀ ਸਿੱਖ ਲੀਡਰਾਂ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਜੀ ਜੇ ਖਾਲਿਸਤਾਨ ਦੀ ਲੜਾਈ ਲੜਨੀ ਹੈ, ਪੰਜਾਬ ਜਾ ਕੇ ਲੜੋ। ਬਿਲਕੁਲ ਅਜਿਹਾ ਹੀ ਕੋਈ ਮਾਹੌਲ ਉਸ ਵੇਲੇ ਸੀ ਜਿਹੜਾ ਅੱਜ ਖਾਲਿਸਤਾਨੀ ਧਿਰਾਂ ਦੇ ਲਈ ਬਣਿਆ ਹੋਇਆ। ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ 1984 ਤੋਂ ਬਾਅਦ ਸਿੱਖੀ ਅਤੇ ਸਿੱਖਾਂ ਦੇ ਬੋਲਬਾਲੇ ਨੂੰ ਸਮਰਪਿਤ ਕੋਈ ਵੀ ਅਕਾਲੀ ਲੀਡਰਸ਼ਿਪ ਜਾਂ ਆਮ ਲੀਡਰਸ਼ਿਪ ਸਾਹਮਣੇ ਨਹੀਂ ਆਈ।